ਫ਼ਾਜ਼ਿਲਕਾ ਵਿੱਚ ਭਾਰਤ ਪਾਕਿਸਤਾਨ ਕੌਮਾਂਤਰੀ ਸਰਹੱਦ ਦੇ ਨੇੜਿਓਂ ਬੀਐਸਐਫ ਦੀ 66ਵੀਂ ਬਟਾਲੀਅਨ ਨੂੰ ਵੱਡੀ ਕਾਮਯਾਬੀ ਮਿਲੀ ਏ। ਜੁਰਾਬਾਂ ਵਿੱਚ ਲੁਕਾ ਕੇ ਸਰਹੱਦ ਨੇੜੇ ਰੱਖੀ ਕਰੋੜਾਂ ਦੀ ਹੈਰੋਇਨ ਦੇ 9 ਪੈਕਟ ਬੀਐਸਐਫ ਨੂੰ ਤਲਾਸ਼ੀ ਮੁਹਿੰਮ ਦੌਰਾਨ ਪਿੰਡ ਮੁਹਾਰ ਸੋਨਾ ਦੀ ਕੌਮਾਂਤਰੀ ਸਰਹੱਦ ਦੀ ਕੰਡਿਆਲੀ ਤਾਰ ਦੇ ਨੇੜਿਓਂ ਬਰਾਮਦ ਹੋਏ ਨੇ। ਬਰਾਮਦ ਕੀਤੀ ਹੈਰੋਇਨ ਦੀ ਕੌਮਾਂਤਰੀ ਬਾਜ਼ਾਰ ਵਿੱਚ ਕੀਮਤ 60 ਕਰੋੜ ਰੁਪਏ ਤੋਂ ਜ਼ਿਆਦਾ ਦੱਸੀ ਜਾ ਰਹੀ ਹੈ।
एक स्पेशल ऑपरेशन के दौरान एक खेप, नारकोटिक्स की खेप बरामद की है इंटरनेशनल बॉर्डर के नज़दीक, जो कि जुराबों के अंदर डालकर और छुपा के एक रखी हुई थी खेत के अंदर, तो उसको रिकवर किया, जिसकी जो वेट है अप्रॉक्सीमेटली 9 केजी के प्लस है। और ये जो है टेस्ट के दौरान इसको हीरोइन सस्पेक्टेड लग रहा है।
ਦੂਜੇ ਪਾਸੇ ਬੀਐਸਐਫ ਨੇ ਇਹ ਖੇਪ ਫ਼ਾਜ਼ਿਲਕਾ ਪੁਲਿਸ ਨੂੰ ਸੌਂਪ ਦਿੱਤੀ ਹੈ। ਮੌਕੇ ਤੇ ਪਹੁੰਚੇ ਫ਼ਾਜ਼ਿਲਕਾ ਦੇ ਡੀਐਸਪੀ ਸ਼ੁਬੇਗ ਸਿੰਘ ਨੇ ਦੱਸਿਆ ਕਿ ਸਰਹੱਦੀ ਖੇਤਰ ਨੂੰ ਸੀਲ ਕਰ ਦਿੱਤਾ ਗਿਆ ਹੈ। ਸੁਰੱਖਿਆ ਦੀ ਦੂਜੀ ਲਾਈਨ ਦੀਆਂ ਚੌਕੀਆਂ ਤੇ ਆਉਣ ਜਾਣ ਵਾਲੇ ਲੋਕਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ।
ਸਾਈਡ ਜਿਹੜੀ ਤਾਰ ਤੋਂ ਪਰਲੇ ਪਾਸੇ ਪਾਕਿਸਤਾਨ ਦੀ ਸਾਈਡ ਤੋਂ ਉਹ ਡੇਲੀ ਰੂਟੀਨ ਦੀ ਤਰ੍ਹਾਂ ਸਰਚ ਕਰਦੀ। ਉਹ ਸਰਚ ਦੇ ਦੌਰਾਨ ਉਹਨਾਂ ਨੂੰ 9 ਪੈਕਟ ਹੀਰੋਇਨ ਬਰਾਮਦ ਹੋ ਗਈ। ਉਸ ਇਤਲਾਹ ਤੇ ਅਸੀਂ ਇੱਥੇ ਮੌਕੇ।